ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਰਾਈਟਰਸ ਦੁਆਰਾ ਪੋਲ ਕੀਤੇ ਗਏ ਬਹੁਗਿਣਤੀ ਅਰਥਸ਼ਾਸਤਰੀਆਂ ਦੇ ਅਨੁਸਾਰ ਬੈਂਕ ਆਫ ਕੈਨੇਡਾ 29 ਅਕਤੂਬਰ ਨੂੰ ਲਗਾਤਾਰ ਦੂਜੀ ਵਾਰ ਆਪਣੀ ਰਾਤ ਦੀ ਵਿਆਜ ਦਰ ਨੂੰ 25 ਬੇਸਿਸ ਪੁਆਇੰਟ ਦੇ ਨਾਲ ਘਟਾ ਸਕਦਾ ਹੈ, ਤਾਂ ਜੋ ਅਮਰੀਕੀ ਟੈਰਿਫਾਂ ਦੇ ਖਤਰੇ ਹੇਠ ਕਮਜ਼ੋਰ ਅਰਥ ਵਿਵਸਥਾ ਦਾ ਸਮਰਥਨ ਕੀਤਾ ਜਾ ਸਕੇ। ਅਮਰੀਕਾ ਦੇ ਵੱਲੋਂ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲਸ ਉੱਤੇ ਲਗਾਏ ਗਏ ਟੈਰਿਫਾਂ ਨੇ ਕੈਨੇਡਾ ਦੇ ਨਿਰਯਾਤ ਨੂੰ ਨੁਕਸਾਨ ਪਹੁੰਚਾਇਆ, ਜਿਹਦੇ ਕਾਰਨ ਦੂਜੀ ਤਿਮਾਹੀ ਦੇ ਵਿੱਚ 1.6% ਆਰਥਿਕ ਸੁੰਗੜਨ ਦਾ ਸਾਹਮਣਾ ਕਰਨਾ ਪਿਆ ਹੈ। ਅਮਰੀਕਾ, ਮੈਕਸੀਕੋ, ਕੈਨੇਡਾ ਸਮਝੌਤੇ ਦੁਆਰਾ ਅਰਥ ਵਿਵਸਥਾ ਨੂੰ ਅੰਸ਼ਕ ਤੌਰ ਉੱਤੇ ਸੁਰੱਖਿਅਤ ਰੱਖਿਆ ਗਿਆ ਹੈ, ਜੋ ਅਗਲੇ ਸਾਲ ਸਮੀਖਿਆ ਦੇ ਲਈ ਹੈ।
ਰਾਇਟਰਸ ਦੁਆਰਾ ਪੋਲ ਕੀਤੇ ਗਏ ਬਹੁਗਿਣਤੀ ਅਰਥਸ਼ਾਸਤਰੀਆਂ ਦੇ ਅਨੁਸਾਰ ਬੈਂਕ ਆਫ ਕੈਨੇਡਾ 29 ਅਕਤੂਬਰ ਨੂੰ ਲਗਾਤਾਰ ਦੂਜੀ ਵਾਰ ਆਪਣੀ ਰਾਤ ਦੀ ਵਿਆਜ ਦਰ ਨੂੰ 25 ਬੇਸਿਸ ਪੁਆਇੰਟ ਘਟਾਵੇਗਾ, ਤਾਂ ਜੋ ਅਮਰੀਕੀ ਟੈਰਿਫਾਂ ਦੇ ਖਤਰੇ ਹੇਠ ਕਮਜ਼ੋਰ ਅਰਥਵਿਵਸਥਾ ਦਾ ਸਮਰਥਨ ਕੀਤਾ ਜਾ ਸਕੇ। ਅਮਰੀਕਾ ਦੇ ਵੱਲੋਂ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲਸ ਦੇ ਉੱਤੇ ਲਗਾਏ ਗਏ ਟੈਰਿਫਾਂ ਨੇ ਕੈਨੇਡਾ ਦੇ ਨਿਰਯਾਤ ਨੂੰ ਨੁਕਸਾਨ ਪਹੁੰਚਾਇਆ, ਜਿਸ ਕਾਰਨ ਦੂਜੀ ਤਿਮਾਹੀ ਦੇ ਵਿੱਚ 1.6% ਆਰਥਿਕ ਸੁੰਗੜਨ ਦਾ ਸਾਹਮਣਾ ਕਰਨਾ ਪਿਆ ਤੇ ਅਮਰੀਕਾ, ਮੈਕਸੀਕੋ, ਕੈਨੇਡਾ ਸਮਝੌਤੇ ਦੁਆਰਾ ਅਰਥਵਿਵਸਥਾ ਨੂੰ ਅੰਸ਼ਕ ਤੌਰ ਤੇ ਸੁਰੱਖਿਅਤ ਰੱਖਿਆ ਗਿਆ, ਜੋ ਅਗਲੇ ਸਾਲ ਸਮੀਖਿਆ ਦੇ ਲਈ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੀਰਵਾਰ ਨੂੰ ਅਚਾਨਕ ਕੈਨੇਡਾ ਦੇ ਨਾਲ ਸਾਰੀਆਂ ਵਪਾਰਕ ਗੱਲਬਾਤਾਂ ਨੂੰ ਖਤਮ ਕਰ ਦਿੱਤਾ। ਬੇਰੁਜ਼ਗਾਰੀ ਪਹਿਲਾਂ ਹੀ ਰਿਕਾਰਡ ਉੱਚੇ ਪੱਧਰ ਉੱਤੇ ਸੀਗੀ ਅਤੇ ਫਾਰਮਾਂ ਨਿਵੇਸ਼ ਅਤੇ ਭਰਤੀ ਪ੍ਰਤੀ ਨਿਰਾਸ਼ਾਵਾਦੀ ਹਨ। BOC ਦੇ ਗਵਰਨਰ ਸਟੀਵ ਮੈਕਲੇਨ ਨੇ ਹਾਲ ਹੀ ਦੇ ਵਿੱਚ ਕਿਹਾ ਸੀ ਕਿ ਕੇਂਦਰੀ ਬੈਂਕ ਆਪਣੇ ਆਉਣ ਵਾਲੇ ਫੈਸਲੇ ਦੇ ਵਿੱਚ ਸੰਭਾਵੀ ਜੋਖਮਾਂ ਤੇ ਵਧੇਰੇ ਜ਼ੋਰ ਦੇਵੇਗਾ। 21 ਤੋਂ 24 ਅਕਤੂਬਰ ਤੱਕ ਹੋਏ ਰਾਇਟਰਸ ਪੋਲ ਦੇ ਵਿੱਚ ਸਰਵੇਖਣ ਕੀਤੇ ਗਏ ਲਗਭਗ 70% ਅਰਥਸ਼ਾਸਤਰੀਆਂ 34 ਦੇ ਵਿੱਚੋਂ 23 ਦੇ ਅਨੁਸਾਰ BOC ਅਗਲੇ ਹਫ਼ਤੇ ਲਗਾਤਾਰ ਦੂਜੀ ਵਾਰ ਆਪਣੀ ਮੁੱਖ ਦਰ ਨੂੰ 1/4% ਘਟਾ ਕੇ 2.25% ਕਰ ਦੇਵੇਗਾ। ਇਹ ਭਵਿੱਖਬਾਣੀ ਮੁਦਰਾ ਸਫੀਤੀ ਦੇ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਦੇ ਬਾਵਜੂਦ ਕੀਤੀ ਗਈ ਹੈ। 11 ਨੇ ਉਮੀਦ ਕੀਤੀ ਸੀ ਕਿ ਕੇਂਦਰੀ ਬੈਂਕ ਇਸ ਨੂੰ ਬਰਕਰਾਰ ਰੱਖੇਗਾ। ਉਸ ਸਮੂਹ ਦੇ ਪੰਜ ਵੱਡੇ ਕੈਨੇਡੀਅਨ ਬੈਂਕਾਂ ਦੇ ਵਿੱਚੋਂ ਸਿਰਫ BMO ਹੀ ਹੋਣਗੇ। ਇਸ ਦੇ ਵਿੱਚ 6 ਸ਼ਾਮਲ ਸਨ, ਜਿਨ੍ਹਾਂ ਨੂੰ ਅਗਲੀ ਕਟੌਤੀ ਦਸੰਬਰ ਦੇ ਵਿੱਚ ਆਉਣ ਦੀ ਉਮੀਦ ਸੀ। ਕੇਂਦਰੀ ਬੈਂਕ ਪਹਿਲਾਂ ਹੀ 250 ਬੇਸਿਸ ਪੁਆਇੰਟ ਦਰਾਂ ਦੇ ਵਿੱਚੋਂ ਕਟੌਤੀ ਕਰ ਚੁੱਕਿਆ, ਜੋ ਕਿ G10 ਦੇਸ਼ਾਂ ਦੇ ਸਮੂਹ ਦੇ ਵਿੱਚ ਸਭ ਤੋਂ ਵੱਧ ਹਮਲਾਵਰ ਨੇ। CIBC capital market ਦੇ ਮੁੱਖ ਅਰਥਸ਼ਾਸਤਰੀ ਐਵਰੀ ਸ਼ੈਨਫੀਲਡ ਨੇ ਕਿਹਾ ਕਿ ਇਸ ਸਮੇਂ ਤਰਜੀਹ ਅਜੇ ਵੀ ਕੁਝ ਆਰਥਿਕ ਗਤੀ ਪ੍ਰਦਾਨ ਕਰਨਾ ਹੈ, ਤਾਂ ਜੋ ਸੁਸਤੀ ਨੂੰ ਬੰਦ ਕਰਨ ਅਤੇ ਬੇਰੁਜ਼ਗਾਰੀ ਦਰ ਨੂੰ ਦੁਬਾਰਾ ਹੇਠਾਂ ਲਿਆਉਣ ਦੇ ਵਿੱਚ ਮਦਦ ਕੀਤੀ ਜਾ ਸਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਰਾਈਟਰਸ ਦੁਆਰਾ ਪੋਲ ਕੀਤੇ ਗਏ ਬਹੁਗਿਣਤੀ ਅਰਥਸ਼ਾਸਤਰੀਆਂ ਦੇ ਅਨੁਸਾਰ ਬੈਂਕ ਆਫ ਕੈਨੇਡਾ 29 ਅਕਤੂਬਰ ਨੂੰ ਲਗਾਤਾਰ ਦੂਜੀ ਵਾਰ ਆਪਣੀ ਰਾਤ ਦੀ ਵਿਆਜ ਦਰ ਨੂੰ 25 ਬੇਸਿਸ ਪੁਆਇੰਟ ਦੇ ਨਾਲ ਘਟਾ ਸਕਦਾ ਹੈ, ਤਾਂ ਜੋ ਅਮਰੀਕੀ ਟੈਰਿਫਾਂ ਦੇ ਖਤਰੇ ਹੇਠ ਕਮਜ਼ੋਰ ਅਰਥ ਵਿਵਸਥਾ ਦਾ ਸਮਰਥਨ ਕੀਤਾ ਜਾ ਸਕੇ।
ਅਮਰੀਕਾ ਦੇ ਵੱਲੋਂ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲਸ ਉੱਤੇ ਲਗਾਏ ਗਏ ਟੈਰਿਫਾਂ ਨੇ ਕੈਨੇਡਾ ਦੇ ਨਿਰਯਾਤ ਨੂੰ ਨੁਕਸਾਨ ਪਹੁੰਚਾਇਆ, ਜਿਹਦੇ ਕਾਰਨ ਦੂਜੀ ਤਿਮਾਹੀ ਦੇ ਵਿੱਚ 1.6% ਆਰਥਿਕ ਸੁੰਗੜਨ ਦਾ ਸਾਹਮਣਾ ਕਰਨਾ ਪਿਆ ਹੈ। ਅਮਰੀਕਾ, ਮੈਕਸੀਕੋ, ਕੈਨੇਡਾ ਸਮਝੌਤੇ ਦੁਆਰਾ ਅਰਥ ਵਿਵਸਥਾ ਨੂੰ ਅੰਸ਼ਕ ਤੌਰ ਉੱਤੇ ਸੁਰੱਖਿਅਤ ਰੱਖਿਆ ਗਿਆ, ਜੋ ਅਗਲੇ ਸਾਲ ਸਮੀਖਿਆ ਦੇ ਲਈ ਹੈ।
ਰਾਇਟਰਸ ਦੁਆਰਾ ਪੋਲ ਕੀਤੇ ਗਏ ਬਹੁਗਿਣਤੀ ਅਰਥਸ਼ਾਸਤਰੀਆਂ ਦੇ ਅਨੁਸਾਰ ਬੈਂਕ ਆਫ ਕੈਨੇਡਾ 29 ਅਕਤੂਬਰ ਨੂੰ ਲਗਾਤਾਰ ਦੂਜੀ ਵਾਰ ਆਪਣੀ ਰਾਤ ਦੀ ਵਿਆਜ ਦਰ ਨੂੰ 25 ਬੇਸਿਸ ਪੁਆਇੰਟ ਘਟਾਵੇਗਾ, ਤਾਂ ਜੋ ਅਮਰੀਕੀ ਟੈਰਿਫਾਂ ਦੇ ਖਤਰੇ ਹੇਠ ਕਮਜ਼ੋਰ ਅਰਥਵਿਵਸਥਾ ਦਾ ਸਮਰਥਨ ਕੀਤਾ ਜਾ ਸਕੇ। ਅਮਰੀਕਾ ਦੇ ਵੱਲੋਂ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲਸ ਦੇ ਉੱਤੇ ਲਗਾਏ ਗਏ ਟੈਰਿਫਾਂ ਨੇ ਕੈਨੇਡਾ ਦੇ ਨਿਰਯਾਤ ਨੂੰ ਨੁਕਸਾਨ ਪਹੁੰਚਾਇਆ, ਜਿਸ ਕਾਰਨ ਦੂਜੀ ਤਿਮਾਹੀ ਦੇ ਵਿੱਚ 1.6% ਆਰਥਿਕ ਸੁੰਗੜਨ ਦਾ ਸਾਹਮਣਾ ਕਰਨਾ ਪਿਆ ਤੇ ਅਮਰੀਕਾ, ਮੈਕਸੀਕੋ, ਕੈਨੇਡਾ ਸਮਝੌਤੇ ਦੁਆਰਾ ਅਰਥਵਿਵਸਥਾ ਨੂੰ ਅੰਸ਼ਕ ਤੌਰ ਤੇ ਸੁਰੱਖਿਅਤ ਰੱਖਿਆ ਗਿਆ, ਜੋ ਅਗਲੇ ਸਾਲ ਸਮੀਖਿਆ ਦੇ ਲਈ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੀਰਵਾਰ ਨੂੰ ਅਚਾਨਕ ਕੈਨੇਡਾ ਦੇ ਨਾਲ ਸਾਰੀਆਂ ਵਪਾਰਕ ਗੱਲਬਾਤਾਂ ਨੂੰ ਖਤਮ ਕਰ ਦਿੱਤਾ। ਬੇਰੁਜ਼ਗਾਰੀ ਪਹਿਲਾਂ ਹੀ ਰਿਕਾਰਡ ਉੱਚੇ ਪੱਧਰ ਉੱਤੇ ਸੀਗੀ ਅਤੇ ਫਾਰਮਾ ਨਿਵੇਸ਼ ਅਤੇ ਭਰਤੀ ਪ੍ਰਤੀ ਨਿਰਾਸ਼ਾਵਾਦੀ ਹਨ। BOC ਦੇ ਗਵਰਨਰ ਸਟੀਵ ਮੈਕਲੇਨ ਨੇ ਹਾਲ ਹੀ ਦੇ ਵਿੱਚ ਕਿਹਾ ਸੀ ਕਿ ਕੇਂਦਰੀ ਬੈਂਕ ਆਪਣੇ ਆਉਣ ਵਾਲੇ ਫੈਸਲੇ ਦੇ ਵਿੱਚ ਸੰਭਾਵੀ ਜੋਖਮਾਂ ਤੇ ਵਧੇਰੇ ਜ਼ੋਰ ਦੇਵੇਗਾ। 21 ਤੋਂ 24 ਅਕਤੂਬਰ ਤੱਕ ਹੋਏ ਰਾਇਟਰਸ ਪੋਲ ਦੇ ਵਿੱਚ ਸਰਵੇਖਣ ਕੀਤੇ ਗਏ ਲਗਭਗ 70% ਅਰਥਸ਼ਾਸਤਰੀਆਂ 34 ਦੇ ਵਿੱਚੋਂ 23 ਦੇ ਅਨੁਸਾਰ BOC ਅਗਲੇ ਹਫ਼ਤੇ ਲਗਾਤਾਰ ਦੂਜੀ ਵਾਰ ਆਪਣੀ ਮੁੱਖ ਦਰ ਨੂੰ 1/4% ਘਟਾ ਕੇ 2.25% ਕਰ ਦੇਵੇਗਾ। ਇਹ ਭਵਿੱਖਬਾਣੀ ਮੁਦਰਾ ਸਫੀਤੀ ਦੇ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਦੇ ਬਾਵਜੂਦ ਕੀਤੀ ਗਈ ਹੈ। 11 ਨੇ ਉਮੀਦ ਕੀਤੀ ਸੀ ਕਿ ਕੇਂਦਰੀ ਬੈਂਕ ਇਸ ਨੂੰ ਬਰਕਰਾਰ ਰੱਖੇਗਾ। ਉਸ ਸਮੂਹ ਦੇ ਪੰਜ ਵੱਡੇ ਕੈਨੇਡੀਅਨ ਬੈਂਕਾਂ ਦੇ ਵਿੱਚੋਂ ਸਿਰਫ BMO ਹੀ ਹੋਣਗੇ। ਇਸ ਦੇ ਵਿੱਚ 6 ਸ਼ਾਮਲ ਸਨ, ਜਿਨ੍ਹਾਂ ਨੂੰ ਅਗਲੀ ਕਟੌਤੀ ਦਸੰਬਰ ਦੇ ਵਿੱਚ ਆਉਣ ਦੀ ਉਮੀਦ ਸੀ। ਕੇਂਦਰੀ ਬੈਂਕ ਪਹਿਲਾਂ ਹੀ 250 ਬੇਸਿਸ ਪੁਆਇੰਟ ਦਰਾਂ ਦੇ ਵਿੱਚੋਂ ਕਟੌਤੀ ਕਰ ਚੁੱਕਿਆ, ਜੋ ਕਿ G10 ਦੇਸ਼ਾਂ ਦੇ ਸਮੂਹ ਦੇ ਵਿੱਚ ਸਭ ਤੋਂ ਵੱਧ ਹਮਲਾਵਰ ਨੇ। CIBC capital market ਦੇ ਮੁੱਖ ਅਰਥਸ਼ਾਸਤਰੀ ਐਵਰੀ ਸ਼ੈਨਫੀਲਡ ਨੇ ਕਿਹਾ ਕਿ ਇਸ ਸਮੇਂ ਤਰਜੀਹ ਅਜੇ ਵੀ ਕੁਝ ਆਰਥਿਕ ਗਤੀ ਪ੍ਰਦਾਨ ਕਰਨਾ ਹੈ, ਤਾਂ ਜੋ ਸੁਸਤੀ ਨੂੰ ਬੰਦ ਕਰਨ ਅਤੇ ਬੇਰੁਜ਼ਗਾਰੀ ਦਰ ਨੂੰ ਦੁਬਾਰਾ ਹੇਠਾਂ ਲਿਆਉਣ ਦੇ ਵਿੱਚ ਮਦਦ ਕੀਤੀ ਜਾ ਸਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਰਾਇਟਰਸ ਦੁਆਰਾ ਪੋਲ ਕੀਤੇ ਗਏ ਬਹੁਗਿਣਤੀ ਅਰਥਸ਼ਾਸਤਰੀਆਂ ਦੇ ਅਨੁਸਾਰ ਬੈਂਕ ਆਫ ਕੈਨੇਡਾ 29 ਅਕਤੂਬਰ ਨੂੰ ਲਗਾਤਾਰ ਦੂਜੀ ਵਾਰ ਆਪਣੀ ਰਾਤ ਦੀ ਵਿਆਜ ਦਰ ਨੂੰ 25 ਬੇਸਿਸ ਪੁਆਇੰਟ ਦੇ ਨਾਲ ਘਟਾ ਸਕਦਾ ਹੈ, ਤਾਂ ਜੋ ਅਮਰੀਕੀ ਟੈਰਿਫਾਂ ਦੇ ਖਤਰੇ ਹੇਠ ਕਮਜ਼ੋਰ ਅਰਥ ਵਿਵਸਥਾ ਦਾ ਸਮਰਥਨ ਕੀਤਾ ਜਾ ਸਕੇ। ਅਮਰੀਕਾ ਦੇ ਵੱਲੋਂ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲਸ ਉੱਤੇ ਲਗਾਏ ਗਏ ਟੈਰਿਫਾਂ ਨੇ ਕੈਨੇਡਾ ਦੇ ਨਿਰਯਾਤ ਨੂੰ ਨੁਕਸਾਨ ਪਹੁੰਚਾਇਆ, ਜਿਹਦੇ ਕਾਰਨ ਦੂਜੀ ਤਿਮਾਹੀ ਦੇ ਵਿੱਚ 1.6% ਆਰਥਿਕ ਸੁੰਗੜਨ ਦਾ ਸਾਹਮਣਾ ਕਰਨਾ ਪਿਆ ਹੈ। ਅਮਰੀਕਾ, ਮੈਕਸੀਕੋ, ਕੈਨੇਡਾ ਸਮਝੌਤੇ ਦੁਆਰਾ ਅਰਥ ਵਿਵਸਥਾ ਨੂੰ ਅੰਸ਼ਕ ਤੌਰ ਉੱਤੇ ਸੁਰੱਖਿਅਤ ਰੱਖਿਆ ਗਿਆ, ਜੋ ਅਗਲੇ ਸਾਲ ਸਮੀਖਿਆ ਦੇ ਲਈ ਹੈ।
ਰਾਇਟਰਸ ਦੁਆਰਾ ਪੋਲ ਕੀਤੇ ਗਏ ਬਹੁਗਿਣਤੀ ਅਰਥਸ਼ਾਸਤਰੀਆਂ ਦੇ ਅਨੁਸਾਰ ਬੈਂਕ ਆਫ ਕੈਨੇਡਾ 29 ਅਕਤੂਬਰ ਨੂੰ ਲਗਾਤਾਰ ਦੂਜੀ ਵਾਰ ਆਪਣੀ ਰਾਤ ਦੀ ਵਿਆਜ ਦਰ ਨੂੰ 25 ਬੇਸਿਸ ਪੁਆਇੰਟ ਘਟਾਵੇਗਾ, ਤਾਂ ਜੋ ਅਮਰੀਕੀ ਟੈਰਿਫਾਂ ਦੇ ਖਤਰੇ ਹੇਠ ਕਮਜ਼ੋਰ ਅਰਥਵਿਵਸਥਾ ਦਾ ਸਮਰਥਨ ਕੀਤਾ ਜਾ ਸਕੇ।
ਅਮਰੀਕਾ ਦੇ ਵੱਲੋਂ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲਜ਼ ਦੇ ਉੱਤੇ ਲਗਾਏ ਗਏ ਟੈਰਿਫਾਂ ਨੇ ਕੈਨੇਡਾ ਦੇ ਨਿਰਯਾਤ ਨੂੰ ਨੁਕਸਾਨ ਪਹੁੰਚਾਇਆ ਹੈ, ਜਿਸ ਕਾਰਨ ਦੂਜੀ ਤਿਮਾਹੀ ਦੇ ਵਿੱਚ 1.6% ਆਰਥਿਕ ਸੁੰਗੜਨ ਦਾ ਸਾਹਮਣਾ ਕਰਨਾ ਪਿਆ ਤੇ ਅਮਰੀਕਾ ਮੈਕਸੀਕੋ ਕੈਨੇਡਾ ਸਮਝੌਤੇ ਦੁਆਰਾ ਅਰਥ ਵਿਵਸਥਾ ਨੂੰ ਅੰਸ਼ਕ ਤੌਰ ਤੇ ਸੁਰੱਖਿਅਤ ਰੱਖਿਆ ਗਿਆ, ਜੋ ਅਗਲੇ ਸਾਲ ਸਮੀਖਿਆ ਦੇ ਲਈ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੀਰਵਾਰ ਨੂੰ ਅਚਾਨਕ ਕੈਨੇਡਾ ਦੇ ਨਾਲ ਸਾਰੀਆਂ ਵਪਾਰਕ ਗੱਲਬਾਤਾਂ ਨੂੰ ਖਤਮ ਕਰ ਦਿੱਤਾ। ਬੇਰੁਜ਼ਗਾਰੀ ਪਹਿਲਾਂ ਹੀ ਰਿਕਾਰਡ ਉੱਚੇ ਪੱਧਰ ਉੱਤੇ ਸੀਗੀ ਅਤੇ ਫਾਰਮਾ ਨਿਵੇਸ਼ ਅਤੇ ਭਰਤੀ ਪ੍ਰਤੀ ਨਿਰਾਸ਼ਾਵਾਦੀ ਹਨ। BOC ਦੇ ਗਵਰਨਰ ਸਟੀਵ ਮੈਕਲੇਨ ਨੇ ਹਾਲ ਹੀ ਦੇ ਵਿੱਚ ਕਿਹਾ ਸੀ ਕਿ ਕੇਂਦਰੀ ਬੈਂਕ ਆਪਣੇ ਆਉਣ ਵਾਲੇ ਫੈਸਲੇ ਦੇ ਵਿੱਚ ਸੰਭਾਵੀ ਜੋਖਮਾਂ ਤੇ ਵਧੇਰੇ ਜ਼ੋਰ ਦੇਵੇਗਾ। 21 ਤੋਂ 24 ਅਕਤੂਬਰ ਤੱਕ ਹੋਏ ਰਾਇਟਰਜ਼ ਪੋਲ ਦੇ ਵਿੱਚ ਸਰਵੇਖਣ ਕੀਤੇ ਗਏ ਲਗਭਗ 70% ਅਰਥਸ਼ਾਸਤਰੀਆਂ 34 ਦੇ ਵਿੱਚੋਂ 23 ਦੇ ਅਨੁਸਾਰ BOC ਅਗਲੇ ਹਫ਼ਤੇ ਲਗਾਤਾਰ ਦੂਜੀ ਵਾਰ ਆਪਣੀ ਮੁੱਖ ਦਰ ਨੂੰ 1/4% ਘਟਾ ਕੇ 2.25% ਕਰ ਦੇਵੇਗਾ। ਇਹ ਭਵਿੱਖਬਾਣੀ ਮੁਦਰਾ ਸਫੀਤੀ ਦੇ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਦੇ ਬਾਵਜੂਦ ਕੀਤੀ ਗਈ ਹੈ। 11 ਨੇ ਉਮੀਦ ਕੀਤੀ ਸੀ ਕਿ ਕੇਂਦਰੀ ਬੈਂਕ ਇਸ ਨੂੰ ਬਰਕਰਾਰ ਰੱਖੇਗਾ। ਉਸ ਸਮੂਹ ਦੇ ਪੰਜ ਵੱਡੇ ਕੈਨੇਡੀਅਨ ਬੈਂਕਾਂ ਦੇ ਵਿੱਚੋਂ ਸਿਰਫ BMO ਹੀ ਹੋਣਗੇ। ਇਸ ਦੇ ਵਿੱਚ 6 ਸ਼ਾਮਲ ਸਨ, ਜਿਨ੍ਹਾਂ ਨੂੰ ਅਗਲੀ ਕਟੌਤੀ ਦਸੰਬਰ ਦੇ ਵਿੱਚ ਆਉਣ ਦੀ ਉਮੀਦ ਸੀ। ਕੇਂਦਰੀ ਬੈਂਕ ਪਹਿਲਾਂ ਹੀ 250 ਬੇਸਿਸ ਪੁਆਇੰਟ ਦਰਾਂ ਦੇ ਵਿੱਚੋਂ ਕਟੌਤੀ ਕਰ ਚੁੱਕਿਆ, ਜੋ ਕਿ G10 ਦੇਸ਼ਾਂ ਦੇ ਸਮੂਹ ਦੇ ਵਿੱਚ ਸਭ ਤੋਂ ਵੱਧ ਹਮਲਾਵਰ ਨੇ। CIBC capital market ਦੇ ਮੁੱਖ ਅਰਥਸ਼ਾਸਤਰੀ ਐਵਰੀ ਸ਼ੈਨਫੀਲਡ ਨੇ ਕਿਹਾ ਕਿ ਇਸ ਸਮੇਂ ਤਰਜੀਹ ਅਜੇ ਵੀ ਕੁਝ ਆਰਥਿਕ ਗਤੀ ਪ੍ਰਦਾਨ ਕਰਨਾ ਹੈ, ਤਾਂ ਜੋ ਸੁਸਤੀ ਨੂੰ ਬੰਦ ਕਰਨ ਅਤੇ ਬੇਰੁਜ਼ਗਾਰੀ ਦਰ ਨੂੰ ਦੁਬਾਰਾ ਹੇਠਾਂ ਲਿਆਉਣ ਦੇ ਵਿੱਚ ਮਦਦ ਕੀਤੀ ਜਾ ਸਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਰਾਇਟਰਜ਼ ਦੁਆਰਾ ਪੋਲ ਕੀਤੇ ਗਏ ਬਹੁਗਿਣਤੀ ਅਰਥਸ਼ਾਸਤਰੀਆਂ ਦੇ ਅਨੁਸਾਰ ਬੈਂਕ ਆਫ ਕੈਨੇਡਾ 29 ਅਕਤੂਬਰ ਨੂੰ ਲਗਾਤਾਰ ਦੂਜੀ ਵਾਰ ਆਪਣੀ ਰਾਤ ਦੀ ਵਿਆਜ ਦਰ ਨੂੰ 25 ਬੇਸਿਸ ਪੁਆਇੰਟ ਦੇ ਨਾਲ ਘਟਾ ਸਕਦਾ ਹੈ, ਤਾਂ ਜੋ ਅਮਰੀਕੀ ਟੈਰਿਫਾਂ ਦੇ ਖਤਰੇ ਹੇਠ ਕਮਜ਼ੋਰ ਅਰਥ ਵਿਵਸਥਾ ਦਾ ਸਮਰਥਨ ਕੀਤਾ ਜਾ ਸਕੇ। ਅਮਰੀਕਾ ਦੇ ਵੱਲੋਂ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲਸ ਉੱਤੇ ਲਗਾਏ ਗਏ ਟੈਰਿਫਾਂ ਨੇ ਕੈਨੇਡਾ ਦੇ ਨਿਰਯਾਤ ਨੂੰ ਨੁਕਸਾਨ ਪਹੁੰਚਾਇਆ, ਜਿਹਦੇ ਕਾਰਨ ਦੂਜੀ ਤਿਮਾਹੀ ਦੇ ਵਿੱਚ 1.6% ਆਰਥਿਕ ਸੁੰਗੜਨ ਦਾ ਸਾਹਮਣਾ ਕਰਨਾ ਪਿਆ ਹੈ। ਅਮਰੀਕਾ ਮੈਕਸੀਕੋ ਕੈਨੇਡਾ ਸਮਝੌਤੇ ਦੁਆਰਾ ਅਰਥ ਵਿਵਸਥਾ ਨੂੰ ਅੰਸ਼ਕ ਤੌਰ ਉੱਤੇ ਸੁਰੱਖਿਅਤ ਰੱਖਿਆ ਗਿਆ ਹੈ, ਜੋ ਅਗਲੇ ਸਾਲ ਸਮੀਖਿਆ ਦੇ ਲਈ ਹੈ।
ਰਾਇਟਰਜ਼ ਦੁਆਰਾ ਪੋਲ ਕੀਤੇ ਗਏ ਬਹੁਗਿਣਤੀ ਅਰਥਸ਼ਾਸਤਰੀਆਂ ਦੇ ਅਨੁਸਾਰ ਬੈਂਕ ਆਫ ਕੈਨੇਡਾ 29 ਅਕਤੂਬਰ ਨੂੰ ਲਗਾਤਾਰ ਦੂਜੀ ਵਾਰ ਆਪਣੀ ਰਾਤ ਦੀ ਵਿਆਜ ਦਰ ਨੂੰ 25 ਬੇਸਿਸ ਪੁਆਇੰਟ ਘਟਾਵੇਗਾ, ਤਾਂ ਜੋ ਅਮਰੀਕੀ ਟੈਰਿਫਾਂ ਦੇ ਖਤਰੇ ਹੇਠ ਕਮਜ਼ੋਰ ਅਰਥ ਵਿਵਸਥਾ ਦਾ ਸਮਰਥਨ ਕੀਤਾ ਜਾ ਸਕੇ। ਅਮਰੀਕਾ ਦੇ ਵੱਲੋਂ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲਜ਼ ਦੇ ਉੱਤੇ ਲਗਾਏ ਗਏ ਟੈਰਿਫਾਂ ਨੇ ਕੈਨੇਡਾ ਦੇ ਨਿਰਯਾਤ ਨੂੰ ਨੁਕਸਾਨ ਪਹੁੰਚਾਇਆ ਹੈ, ਜਿਸ ਕਾਰਨ ਦੂਜੀ ਤਿਮਾਹੀ ਦੇ ਵਿੱਚ 1.6% ਆਰਥਿਕ ਸੁੰਗੜਨ ਦਾ ਸਾਹਮਣਾ ਕਰਨਾ ਪਿਆ ਤੇ ਅਮਰੀਕਾ ਮੈਕਸੀਕੋ ਕੈਨੇਡਾ ਸਮਝੌਤੇ ਦੁਆਰਾ ਅਰਥ ਵਿਵਸਥਾ ਨੂੰ ਅੰਸ਼ਕ ਤੌਰ ਤੇ ਸੁਰੱਖਿਅਤ ਰੱਖਿਆ ਗਿਆ, ਜੋ ਅਗਲੇ ਸਾਲ ਸਮੀਖਿਆ ਦੇ ਲਈ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੀਰਵਾਰ ਨੂੰ ਅਚਾਨਕ ਕੈਨੇਡਾ ਦੇ ਨਾਲ ਸਾਰੀਆਂ ਵਪਾਰਕ ਗੱਲਬਾਤਾਂ ਨੂੰ ਖਤਮ ਕਰ ਦਿੱਤਾ। ਬੇਰੁਜ਼ਗਾਰੀ ਪਹਿਲਾਂ ਹੀ ਰਿਕਾਰਡ ਉੱਚੇ ਪੱਧਰ ਉੱਤੇ ਸੀਗੀ ਅਤੇ ਫਾਰਮਾ ਨਿਵੇਸ਼ ਅਤੇ ਭਰਤੀ ਪ੍ਰਤੀ ਨਿਰਾਸ਼ਾਵਾਦੀ ਹਨ। BOC ਦੇ ਗਵਰਨਰ ਸਟੀਵ ਮੈਕਲੇਨ ਨੇ ਹਾਲ ਹੀ ਦੇ ਵਿੱਚ ਕਿਹਾ ਸੀ ਕਿ ਕੇਂਦਰੀ ਬੈਂਕ ਆਪਣੇ ਆਉਣ ਵਾਲੇ ਫੈਸਲੇ ਦੇ ਵਿੱਚ ਸੰਭਾਵੀ ਜੋਖਮਾਂ ਤੇ ਵਧੇਰੇ ਜ਼ੋਰ ਦੇਵੇਗਾ। 21 ਤੋਂ 24 ਅਕਤੂਬਰ ਤੱਕ ਹੋਏ ਰਾਇਟਰਜ਼ ਪੋਲ ਦੇ ਵਿੱਚ ਸਰਵੇਖਣ ਕੀਤੇ ਗਏ ਲਗਭਗ 70% ਅਰਥਸ਼ਾਸਤਰੀਆਂ 34 ਦੇ ਵਿੱਚੋਂ 23 ਦੇ ਅਨੁਸਾਰ BOC ਅਗਲੇ ਹਫ਼ਤੇ ਲਗਾਤਾਰ ਦੂਜੀ ਵਾਰ ਆਪਣੀ ਮੁੱਖ ਦਰ ਨੂੰ 1/4% ਘਟਾ ਕੇ 2.25% ਕਰ ਦੇਵੇਗਾ। ਇਹ ਭਵਿੱਖਬਾਣੀ ਮੁਦਰਾ ਸਫੀਤੀ ਦੇ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਦੇ ਬਾਵਜੂਦ ਕੀਤੀ ਗਈ ਹੈ। 11 ਨੇ ਉਮੀਦ ਕੀਤੀ ਸੀ ਕਿ ਕੇਂਦਰੀ ਬੈਂਕ ਇਸ ਨੂੰ ਬਰਕਰਾਰ ਰੱਖੇਗਾ। ਉਸ ਸਮੂਹ ਦੇ ਪੰਜ ਵੱਡੇ ਕੈਨੇਡੀਅਨ ਬੈਂਕਾਂ ਦੇ ਵਿੱਚੋਂ ਸਿਰਫ BMO ਹੀ ਹੋਣਗੇ। ਇਸ ਦੇ ਵਿੱਚ 6 ਸ਼ਾਮਲ ਸਨ, ਜਿਨ੍ਹਾਂ ਨੂੰ ਅਗਲੀ ਕਟੌਤੀ ਦਸੰਬਰ ਦੇ ਵਿੱਚ ਆਉਣ ਦੀ ਉਮੀਦ ਸੀ। ਕੇਂਦਰੀ ਬੈਂਕ ਪਹਿਲਾਂ ਹੀ 250 ਬੇਸਿਸ ਪੁਆਇੰਟ ਦਰਾਂ ਦੇ ਵਿੱਚੋਂ ਕਟੌਤੀ ਕਰ ਚੁੱਕਿਆ, ਜੋ ਕਿ G10 ਦੇਸ਼ਾਂ ਦੇ ਸਮੂਹ ਦੇ ਵਿੱਚ ਸਭ ਤੋਂ ਵੱਧ ਹਮਲਾਵਰ ਨੇ। CIBC capital market ਦੇ ਮੁੱਖ ਅਰਥਸ਼ਾਸਤਰੀ ਐਵਰੀ ਸ਼ੈਨਫੀਲਡ ਨੇ ਕਿਹਾ ਕਿ ਇਸ ਸਮੇਂ ਤਰਜੀਹ ਅਜੇ ਵੀ ਕੁਝ ਆਰਥਿਕ ਗਤੀ ਪ੍ਰਦਾਨ ਕਰਨਾ ਹੈ, ਤਾਂ ਜੋ ਸੁਸਤੀ ਨੂੰ ਬੰਦ ਕਰਨ ਅਤੇ ਬੇਰੁਜ਼ਗਾਰੀ ਦਰ ਨੂੰ ਦੁਬਾਰਾ ਹੇਠਾਂ ਲਿਆਉਣ ਦੇ ਵਿੱਚ ਮਦਦ ਕੀਤੀ ਜਾ ਸਕੇ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।